ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਵਿਧਾਨ ਸਭਾ ਹਲਕਾ ਦੀਨਾਨਗਰ ਤੋਂ ਪੁਰਾਣੇ ਸ਼ਾਲਾ ਨੂੰ ਜਾਣ ਵਾਲੀ ਸੜਕ ਦੀ ਖਸਤਾ ਹਾਲਤ ਕਾਰਨ ਜਿੱਥੇ ਆਉਣ ਜਾਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਹਲਕੀ ਜਿਹੀ ਬਾਰਿਸ਼ ਹੋਣ ਉਪਰੰਤ ਸੜਕ ਤੇ ਛੱਪੜ ਦਾ ਰੂਪ ਧਾਰਨ ਕਰ ਲਿਆ ਜਾਂਦਾ ਹੈ। ਇਸ ਮੌਕੇ ਇਲਾਕਾ ਵਾਸੀਆਂ ਨੇ ਦੱਸਿਆ ਕਿ ਇਸ ਸੜਕ ਰਾਹੀਂ ਲੋਕ ਅੰਮ੍ਰਿਤਸਰ, ਹੁਸ਼ਿਆਰਪੁਰ, ਜੰਮੂ ਤੇ ਪਠਾਨਕੋਟ ਹਾਈਵੇ ਹੁੰਦੇ ਹੋਏ ਜਾਂਦੇ ਨੇ, ਪਰ ਪਿਛਲੇ ਦਸ ਸਾਲਾਂ ਤੋਂ ਇਸ ਸੜਕ ਵੱਲ ਕਿਸੇ ਵੀ ਸਰਕਾਰ ਵੱਲੋਂ ਧਿਆਨ ਨਹੀਂ ਦਿੱਤਾ ਗਿਆ, ਜਿਸ ਕਾਰਨ ਇਸ ਸੜਕ ਵਿੱਚ ਕਰੀਬ ਡੂੰਘੇ ਡੂੰਘੇ ਟੋਏ ਪੈ ਚੁੱਕੇ ਹਨ। ਜਦ ਵੀ ਹਲਕੀ ਜਿਹੀ ਬਰਸਾਤ ਹੁੰਦੀ ਹੈ ਤਾਂ ਸੜਕ ਛੱਪੜ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਰਾਹੀਂ ਵਾਹਨ ਤੇ ਜਾਣ ਦੀ ਤਾਂ ਦੂਰ ਦੀ ਗੱਲ ਹੈ, ਇਸ ਸੜਕ ਤੇ ਪੈਦਲ ਚੱਲਣਾ ਵੀ ਮੁਸ਼ਕਿਲ ਹੋ ਰਿਹਾ ਹੈ, ਪਰ ਸਰਕਾਰਾਂ ਵੱਲੋਂ ਇਸ ਸੜਕ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਅੱਜ ਵੀ ਇਸ ਸੜਕ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਸਾਬਿਤ ਹੋ ਰਹੀ ਹੈ। ਲੋਕਾਂ ਵੱਲੋਂ ਇਸ ਮੌਕੇ ਤੇ ਮੰਗ ਕੀਤੀ ਗਈ ਹੈ ਕਿ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਜਲਦੀ ਹੀ ਸੜਕ ਵੱਲ ਧਿਆਨ ਦੇਵੇ ਤੇ ਇਸ ਦਾ ਕੰਮ ਕਰਵਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਬਾਊ ਜੀ, ਇਹ ਸੜਕ ਦੀਨਾ ਨਗਰ ਤੋਂ ਲੈ ਕੇ ਪੁਰਾਣੇ ਸ਼ਾਲੇ ਤੱਕ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਤਿਆਰ ਹੋਈ ਸੀ। ਅੱਜ ਤੋਂ ਮੇਰਾ ਖਿਆਲ ਹੈ ਦਸ ਸਾਲ ਪਹਿਲਾਂ। ਇਸ ਦੇ ਬਾਅਦ ਕੋਈ ਵੀ ਇਸ ਤੇ ਨਾ ਕਿਸੇ ਮੰਤਰੀ ਨੇ ਖਿਆਲ ਕੀਤਾ ਹੈ, ਨਾ ਇਸ ਦੀ ਰਿਪੇਅਰਿੰਗ ਹੋਈ ਹੈ, ਨਾ ਹੀ ਕਿਸੇ ਮੰਤਰੀ ਨੇ ਸੁਝਾਅ ਦਿੱਤਾ ਹੈ ਭਈ ਇਹ ਸੜਕ ਦੀ ਟੁੱਟ ਗਈ ਹੈ ਤੇ ਇਹਨੂੰ ਦੁਬਾਰਾ ਇਹਦੀ ਰਿਪੇਅਰਿੰਗ ਕੀਤੀ ਜਾਏ। ਆਪ ਖੁਦ ਖੁਦ ਇਸ ਰੋਡ ਤੇ ਗੁਜ਼ਰਤੇ हैं, ਮੰਤਰੀ ਵੀ ਗੁਜ਼ਰਤੇ हैं, ਐਮਐਲਏ ਸਾਹਿਬ, ਹੋਰ ਵੀ ਵਿਧਾਇਕ ਗੁਜ਼ਰਦੇ ਨੇ, ਉਹਨਾਂ ਨੇ ਇਸ ਬੇਟ ਏਰੀਏ ਦੀ ਸੜਕ ਦੇ ਬਾਰੇ ਕਿਸੇ ਨੇ ਖਿਆਲ ਨਹੀਂ ਦਿੱਤਾ। ਆਵਾਜਾਈ ਇੰਨੀ ਕੁ ਵੱਧ ਹੈ, ਪੂਰੇ ਪੰਜਾਬ ਕੀ ਕੀ ਅੰਮ੍ਰਿਤਸਰ, ਬਠਿੰਡਾ, ਪੂਰੇ ਪੰਜਾਬ ਦੀ ਰੇਤਾ ਬਜਰੀ ਇਸ ਰੋਡ ਦੇ ਉੱਤੋਂ ਜਾਂਦੀ ਹੈ।
ਹੁਣ ਸੜਕ ਬਣ ਰਹੀ ਹੈ, ਗਾਜੀਕੋਟ ਕਾ ਪੁਲ ਬਣ ਰਿਹਾ ਹੈ, ਉਹ ਸੜਕ ਬਲਾਕ ਪਈ ਹੈ। ਉਹਦੀ ਜਿੰਨੀ ਟ੍ਰੈਫਿਕ ਹੈ, ਦੀਨਾਨਗਰ, ਜੰਮੂ, ਹੁਸ਼ਿਆਰਪੁਰ, ਜਿੰਨੀ ਟ੍ਰੈਫਿਕ ਹੈ ਸਾਰੀ ਇਸੇ ਰੋਡ ਦਾ ਇਸਤੇਮਾਲ ਕੀਤਾ ਜਾ ਰਿਹਾ ਪਠਾਨਕੋਟ ਜੰਮੂ ਤੱਕ। ਪਰ ਆਵਾਜਾਈ ਦਾ ਇੰਨਾ ਕੁ ਭੈੜਾ ਸਾਧਨ ਹੈ ਪਰ ਕੋਈ ਵੀ ਸਾਈਕਲ ਜਾਂ ਪੈਦਲ ਵੀ ਨਹੀਂ ਚੱਲ ਸਕਦਾ, ਇੰਨੇ ਇੰਨੇ ਪਾਣੀ ਪਾਣੀ ਟੋਏ। ਆਪ ਮੀਡੀਆ ਕੇ ਜ਼ਰੀਏ ਮੈਂ ਇਹ ਆਪਕੇ ਮੱਧਿਅਮ में ਬਿਆਨ ਕਰ ਰਿਹਾ ਹੂੰ। ਇਹ ਵਿੱਚ ਜਿੱਥੇ ਹੜ੍ਹ ਆਉਂਦੇ ਆ, ਹੜ੍ਹ ਵਾਲਾ ਇਲਾਕਾ ਹੈ ਤੇ ਉਹਨਾਂ ਦੀ ਬਹੁਤ ਮਾੜੀ ਹਾਲਤ ਹੈ ਆਵਾਜਾਈ ਦੇ ਖਾਤਰ। ਬੱਚੇ ਸਕੂਲ ਜਾਣ ਤੋਂ ਵੀ ਨਕਾਰ ਕਰਦੇ ਨੇ ਵੀ ਅਸੀਂ ਸਕੂਲ ਨਹੀਂ ਜਾਣਾ, ਸੜਕ ਦਾ ਬਹੁਤ ਮਾੜਾ ਹਾਲ ਹੈ। ਤੇ ਹੈ ਸਰਕਾਰ ਦੀ ਸਾਡੀ ਪੂਰੇ ਇਸ ਦੀਨਾਨਗਰ ਬੇਟ ਏਰੀਏ ਦੇ ਨਿਵਾਸੀਆਂ ਦੀ ਇਹੋ ਹੀ ਇਹੋ ਹੀ ਮੰਗ ਹੈ ਕਿ ਇਸ ਰੋਡ ਦੀ ਟ੍ਰੈਫਿਕ ਜ਼ਿਆਦਾ ਹੋਣ ਦੀ ਵਜ੍ਹਾ ਕਰਕੇ ਇਸ ਰੋਡ ਨੂੰ ਹਰ ਸਾਲ ਧਿਆਨ ਵਿੱਚ ਕੀਤਾ ਜਾਵੇ, ਜੋ ਹੁਣ ਇਹ ਟੁੱਟੀ ਹੈ ਤੇ ਇਹਦਾ ਬਣਾਇਆ ਜਾਏ। ਠੀਕ ਹੈ ਜੀ।
ਸੜਕ ਦੀ ਨਾ ਕਾਫੀ ਦੇਰ ਤੋਂ ਹੀ ਮਾੜੀ ਹਾਲਤ ਵਾ ਤੇ ਇਥੋਂ ਆਪਾਂ ਗੰਨੇ ਦੀਆਂ ਟਰਾਲੀਆਂ ਲੈ ਕੇ ਵੀ ਗੁਜ਼ਰਨਾ ਬਹੁਤ ਔਖਾ ਸੀਗਾ। ਜ਼ਿਮੀਂਦਾਰਾਂ ਨੇ ਆਪ ਜੇਸੀਬੀ ਮਸ਼ੀਨ ਲਾ ਕੇ ਤੇ ਇਹਦੇ ਟੋਏ ਪੱਧਰੇ ਕਰਾ ਕੇ ਫੇਰ ਇਥੋਂ ਗੰਨਾ ਕੱਢਿਆ ਵਾ ਤੇ ਸਰਕਾਰ ਨੇ ਇਸ ਸੜਕ ਵੱਲ ਕੋਈ ਧਿਆਨ ਨਹੀਂ ਦਿੱਤਾ। ਤੇ ਮਤਲਬ ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਵੀ ਜਲਦੀ ਜਲਦੀ ਸੜਕ ਦੀ ਮੁਰੰਮਤ ਦਾ ਕੰਮ ਕੀਤਾ ਜਾਵੇ।
ਬਹੁਤ ਮਾੜੀ ਹਾਲਤ ਆ, ਇੰਨੇ ਏਡੇ ਟੋਏ ਆ, ਬੰਦਾ ਸਕੂਟਰੀ ਤੇ ਨਹੀਂ ਜਾ ਸਕਦਾ, ਗੱਡੀ ਤੇ ਨਹੀਂ ਜਾ ਸਕਦਾ, ਝੱਟ ਐਕਸੀਡੈਂਟ ਹੋਣ ਡੇ, ਬਹੁਤ ਮਾੜਾ ਹਾਲ ਆ। ਤੇ ਸਰਕਾਰਾਂ ਸਾਡੀ ਗੱਲ ਨਹੀਂ ਸੁਣ ਰਹੀਆਂ ਵੀ ਅਸੀਂ ਕਹਿੰਦੇ ਸੜਕ ਬਣਾਓ ਇਹਨੂੰ, ਸੜਕ ਦਾ ਬਹੁਤ ਮਾੜਾ ਹਾਲ ਆ। ਇੰਨੇ ਐਕਸੀਡੈਂਟ ਹੋਣ ਡੇ ਰੋਜ਼ ਦਾ ਇੱਕ ਦੋ ਇੱਕ ਦੋ ਐਕਸੀਡੈਂਟ ਹੋਣ ਹੀ ਡਿਆ ਪੰਜ ਛੇ ਕਿਲੋਮੀਟਰ ਦੇ ਵਿੱਚ ਵਿੱਚ। ਤੇ ਕਿਰਪਾ ਕਰਕੇ ਸਾਡੀ ਸੜਕ ਬਣ ਜੇ ਤੇ ਅਸੀਂ ਧੰਨਵਾਦ ਹੋਵਾਂਗੇ ਸਰਕਾਰ ਦੇ।
ਪੈਦਲ ਚੱਲਣਾ ਮੁਸ਼ਕਲ ਹੋ ਗਿਆ।
ਪੈਦਲ ਚੱਲਣਾ ਬਹੁਤ ਮੁਸ਼ਕਲ ਆ ਜੀ।
ਮਾੜਾ ਜਿਹਾ ਬੱਦਲ ਪਿਆ,
ਬੱਦਲ ਪਿਆ, ਵੇਖੋ ਕਿਦਾਂ ਟੋਏ ਭਰੇ ਆ, ਛੱਪੜ ਹੀ ਲੱਗੇ ਆ ਜੀ, ਲੰਘ ਨਹੀਂ ਸਕਦਾ ਜੀ ਬੰਦਾ ਕੋਈ, ਪੈਦਲ ਹੀ ਲੰਘਣਾ ਔਖਾ ਹੋ ਗਿਆ ਜੀ।
ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ।
ਹਾਂਜੀ। ਤੇ ਕਿਰਪਾ ਕਰਕੇ ਸਾਡੀ ਸੜਕ ਬਣ ਜੇ ਜੀ, ਬਹੁਤ ਮਿਹਰਬਾਨੀ ਜੀ। ਹਾਂਜੀ।